ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਬਰਖਾਸਤ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਤੇ ਕੱਲ ਅਮਨਦੀਪ ਕੌਰ ਦੀ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਆ, ਤਾਂ ਅੱਜ ਉਸ ਦੀ ਕੋਠੀ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ। ਤਾਂ ਪ੍ਰਾਪਰਟੀ ਫਰੀਜ਼ ਕੀਤੀ ਸੀ 1 ਕਰੋੜ 35 ਲੱਖ ਰੁਪਏ ਦੀ। ਪ੍ਰਾਪਰਟੀ ਫਰੀਜ਼ ਕਰਨ ਤੋਂ ਬਾਅਦ ਅੱਜ ਕੋਠੀ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ। ਕੀ ਹੁਣ ਇਸ ਬਰਖਾਸਤ ਲੇਡੀ ਕਾਂਸਟੇਬਲ ਦੀ ਕੋਠੀ ਢਾਹੀ ਜਾਵੇਗੀ? ਕਿਉਂਕਿ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਪਰ ਕੀ ਕਰੋੜਾਂ ਦੇ ਨਾਲ ਬਣਾਈ ਗਈ, ਕਰੋੜਾਂ ਰੁਪਏ ਲਾ ਕੇ ਬਣਾਈ ਗਈ ਇਹ ਕੋਠੀ ਵੀ ਢਾਈ ਜਾਵੇਗੀ, ਜੋ ਕਿ ਇੱਕ ਬਰਖਾਸਤ ਲੇਡੀ ਕਾਂਸਟੇਬਲ ਦੀ ਆ? ਪਹਿਲਾਂ ਐਨਡੀਪੀਐਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੁੰਦੀ ਆ, ਥਾਰ ਦੇ ਵਿੱਚ ਨਸ਼ਾ ਲੈ ਕੇ ਜਾ ਰਹੀ ਸੀ, ਉਸ ਵੇਲੇ ਉਸ ਨੂੰ ਰੋਕਿਆ ਜਾਂਦਾ, ਰੰਗੇ ਹੱਥੀ ਫੜ ਲਿਆ ਜਾਂਦਾ, ਗ੍ਰਿਫਤਾਰੀ ਹੋ ਜਾਂਦੀ ਆ, ਜੇਲ੍ਹ ਦੀਆਂ ਸਲਾਖਾਂ ਪਿੱਛੇ ਚਲੇ ਜਾਂਦੀ ਆ। ਤਾਂ ਇੱਕ ਮਹੀਨੇ ਬਾਅਦ ਜੇਲ੍ਹ ਚੋਂ ਜ਼ਮਾਨਤ ਮਿਲ ਜਾਂਦੀ ਆ, ਪਰ ਕੁਝ ਦਿਨਾਂ ਦੀ ਰਾਹਤ ਤੋਂ ਬਾਅਦ ਫਿਰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਆ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਜਾਂਦਾ ਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਵੀ ਹੋਣ ਜਾ ਰਹੀ ਆ ਅਮਨਦੀਪ ਕੌਰ ਦੀ। ਤਾਂ ਕੀ ਕੋਰਟ ਦੇ ਵਿੱਚ ਪੇਸ਼ੀ ਹੋਣ ਤੋਂ ਬਾਅਦ ਰਿਮਾਂਡ ਮਿਲੇਗਾ ਜਾਂ ਫਿਰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਵੇਗਾ? ਇਹ ਪੇਸ਼ੀ ਹੋਣ ਤੋਂ ਬਾਅਦ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਪਿਛਲੇ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਜ਼ਰੂਰ ਹੈ, ਕਿਉਂਕਿ 14 ਸਾਲ ਦੀ ਨੌਕਰੀ ਕੀਤੀ, 14 ਸਾਲ ਦੀ ਨੌਕਰੀ ਤੋਂ ਬਾਅਦ ਚਿੱਟੇ ਦੇ ਨਾਲ ਫੜੀ ਜਾਂਦੀ ਆ। ਇੰਸਟਾਗ੍ਰਾਮ ਦੇ ਉੱਤੇ ਕਾਫੀ ਪਪੂਲਰ ਆ, ਇੰਸਟਾ ਕੁਈਨ ਦੇ ਨਾਮ ਦੇ ਉੱਤੇ ਨਾਲ ਜਾਣੀ ਜਾਂਦੀ ਆ। ਕੋਈ ਥਾਰ ਵਾਲੀ ਮਹਿਲਾ ਕਹਿੰਦਾ, ਥਾਰ ਵਾਲੀ ਪੁਲਿਸ ਵਾਲੀ ਕਹਿੰਦਾ, ਵੱਖੋ ਵੱਖਰੇ ਨਾਮ ਜਿਹੜੇ ਦਿੱਤੇ ਹੋਏ ਨੇ, ਪਰ ਇੰਸਟਾਗ੍ਰਾਮ ਦੇ ਉੱਤੇ ਕਾਫੀ ਜ਼ਿਆਦਾ ਫੈਨ ਫੋਲੋਇੰਗ ਆ, ਕਾਫੀ ਜ਼ਿਆਦਾ ਚਰਚਿਤ ਹੈ, ਲਗਾਤਾਰ ਚਰਚਾ ਦੇ ਵਿੱਚ ਹੈ ਅਮਨਦੀਪ ਕੌਰ। ਤਾਂ ਅੱਜ ਪ੍ਰਾਪਰਟੀ ਦੇ ਉੱਤੇ ਨੋਟਿਸ ਲਗਾ ਦਿੱਤਾ ਗਿਆ। ਕੀ ਹੁਣ ਪੁਲਿਸ ਇਸ ਦਾ ਘਰ ਢਾਏਗੀ? ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਮਹਿਲਾ ਕਾਂਸਟੇਬਲ ਦੀਆਂ ਮੁਸ਼ਕਿਲਾਂ ਜਿਹੜੀਆਂ ਲਗਾਤਾਰ। ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਬਰਖਾਸਤ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਤੇ ਕੱਲ ਅਮਨਦੀਪ ਕੌਰ ਦੀ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਆ, ਤਾਂ ਅੱਜ ਉਸ ਦੀ ਕੋਠੀ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ। ਤਾਂ ਪ੍ਰਾਪਰਟੀ ਫਰੀਜ਼ ਕੀਤੀ ਸੀ 1 ਕਰੋੜ 35 ਲੱਖ ਰੁਪਏ ਦੀ। ਪ੍ਰਾਪਰਟੀ ਫਰੀਜ਼ ਕਰਨ ਤੋਂ ਬਾਅਦ ਅੱਜ ਕੋਠੀ ਦੇ ਬਾਹਰ ਨੋਟਿਸ ਲਗਾ ਦਿੱਤਾ ਗਿਆ। ਕੀ ਹੁਣ ਇਸ ਬਰਖਾਸਤ ਲੇਡੀ ਕਾਂਸਟੇਬਲ ਦੀ ਕੋਠੀ ਢਾਹੀ ਜਾਵੇਗੀ? ਕਿਉਂਕਿ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਸੀ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਪਰ ਕੀ ਕਰੋੜਾਂ ਦੇ ਨਾਲ ਬਣਾਈ ਗਈ, ਕਰੋੜਾਂ ਰੁਪਏ ਲਾ ਕੇ ਬਣਾਈ ਗਈ ਇਹ ਕੋਠੀ ਵੀ ਢਾਈ ਜਾਵੇਗੀ, ਜੋ ਕਿ ਇੱਕ ਬਰਖਾਸਤ ਲੇਡੀ ਕਾਂਸਟੇਬਲ ਦੀ ਆ? ਪਹਿਲਾਂ ਐਨਡੀਪੀਐਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੁੰਦੀ ਆ। ਥਾਰ ਦੇ ਵਿੱਚ ਨਸ਼ਾ ਲੈ ਕੇ ਜਾ ਰਹੀ ਸੀ, ਉਸ ਵੇਲੇ ਉਸ ਨੂੰ ਰੋਕਿਆ ਜਾਂਦਾ, ਰੰਗੇ ਹੱਥੀਂ ਫੜ ਲਿਆ ਜਾਂਦਾ, ਗ੍ਰਿਫਤਾਰੀ ਹੋ ਜਾਂਦੀ ਆ, ਜੇਲ੍ਹ ਦੀਆਂ ਸਲਾਖਾਂ ਪਿੱਛੇ ਚਲੇ ਜਾਂਦੀ ਆ। ਤਾਂ ਇੱਕ ਮਹੀਨੇ ਬਾਅਦ ਜੇਲ੍ਹ ਚੋਂ ਜ਼ਮਾਨਤ ਮਿਲ ਜਾਂਦੀ ਆ, ਪਰ ਕੁਝ ਦਿਨਾਂ ਦੀ ਰਾਹਤ ਤੋਂ ਬਾਅਦ ਫਿਰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰੀ ਕੀਤੀ ਜਾਂਦੀ ਆ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਜਾਂਦਾ ਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਵੀ ਹੋਣ ਜਾ ਰਹੀ ਆ ਅਮਨਦੀਪ ਕੌਰ ਦੀ। ਤਾਂ ਕੀ ਕੋਰਟ ਦੇ ਵਿੱਚ ਪੇਸ਼ੀ ਹੋਣ ਤੋਂ ਬਾਅਦ ਰਿਮਾਂਡ ਮਿਲੇਗਾ ਜਾਂ ਫਿਰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਵੇਗਾ, ਇਹ ਪੇਸ਼ੀ ਹੋਣ ਤੋਂ ਬਾਅਦ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਪਿਛਲੇ ਦਿਨਾਂ ਤੋਂ ਸੁਰਖੀਆਂ ਦੇ ਵਿੱਚ ਜ਼ਰੂਰ ਹੈ, ਕਿਉਂਕਿ 14 ਸਾਲ ਦੀ ਨੌਕਰੀ ਕੀਤੀ, 14 ਸਾਲ ਦੀ ਨੌਕਰੀ ਤੋਂ ਬਾਅਦ ਚਿੱਟੇ ਦੇ ਨਾਲ ਫੜੀ ਜਾਂਦੀ ਆ। ਇੰਸਟਾਗ੍ਰਾਮ ਦੇ ਉੱਤੇ ਕਾਫੀ ਪਪੂਲਰ ਆ, ਇੰਸਟਾ ਕੁਈਨ ਦੇ ਨਾਮ ਦੇ ਉੱਤੇ ਨਾਲ ਜਾਣੀ ਜਾਂਦੀ ਆ। ਕੋਈ ਥਾਰ ਵਾਲੀ ਮਹਿਲਾ ਕਹਿੰਦਾ, ਥਾਰ ਵਾਲੀ ਪੁਲਿਸ ਵਾਲੀ ਕਹਿੰਦਾ, ਵੱਖੋ ਵੱਖਰੇ ਨਾਮ ਜਿਹੜੇ ਦਿੱਤੇ ਹੋਏ ਨੇ। ਪਰ ਇੰਸਟਾਗ੍ਰਾਮ ਦੇ ਉੱਤੇ ਕਾਫੀ ਜ਼ਿਆਦਾ ਫੈਨ ਫੋਲੋਇੰਗ ਆ, ਕਾਫੀ ਜ਼ਿਆਦਾ ਚਰਚਿਤ ਹੈ, ਲਗਾਤਾਰ ਚਰਚਾ ਦੇ ਵਿੱਚ ਹੈ ਅਮਨਦੀਪ ਕੌਰ। ਤਾਂ ਅੱਜ ਪ੍ਰਾਪਰਟੀ ਦੇ ਉੱਤੇ ਨੋਟਿਸ ਲਗਾ ਦਿੱਤਾ ਗਿਆ। ਕੀ ਹੁਣ ਪੁਲਿਸ ਇਸ ਦਾ ਘਰ ਢਾਏਗੀ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਪਰ ਮਹਿਲਾ ਕਾਂਸਟੇਬਲ ਦੀਆਂ ਮੁਸ਼ਕਿਲਾਂ ਜਿਹੜੀਆਂ ਲਗਾਤਾਰ।